ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਇੱਕ ਖਬਰ ਚੱਲ ਰਹੀ ਏ ਪੀ ਅਕਾਲ ਤੱਕ ਸਭ ਤੇ ਪੰਜ ਸਿੱਖ ਸਭਾ ਨੇ ਇੱਕ ਫੈਸਲਾ ਲਿਆ ਜਿਹੜਾ ਭਗਵਾ ਰੰਗ ਉਹਨੂੰ ਲਾਓ ਇਹ ਸਾਡਾ ਰੰਗ ਨਹੀਂ ਹੁਣ ਅਕਲ ਆਈ ਇਹਨਾਂ ਨੂੰ ਭਗਵਾ ਰੰਗ ਜਿਹੜਾ ਏ ਅੱਜ ਮੰਨੇ ਨਹੀਂ ਸਾਡਾ ਨਹੀਂ ਜਿਹੜਾ ਨਿਸ਼ਾਨ ਸਭਾ ਦੇ ਚੜਾਇਆ ਲੋਕਾਂ ਨੇ ਕਹਿੰਦੇ ਸਾਡਾ ਨਹੀਂ ਹੁਣ ਇਹਨਾਂ ਨੂੰ ਅਕਲ ਆਈ ਏ ਅਜੀ ਅਕਲ ਇੱਕ ਹੋਰ ਆਉਣ ਵਾਲੀ ਰਹਿੰਦੀ ਏ ਉਹ ਵੀ ਸੁਣੋ ਜਿਹੜਾ ਉੱਤੇ ਖੰਡਾ ਚੜਾਇਆ ਖੰਡਾ ਜਿੰਦਾ ਨਾਂ ਖੰਡਾ ਕਹਿੰਦੇ ਉਹ ਖੰਡਾ ਨਹੀਂ ਅੰਗਰੇਜ਼ਾਂ ਨੇ ਪੈਰ ਦੀ ਜੁੱਤੀ ਦਾ ਨਕਸ਼ਾ ਬਣਾ ਕੇ ਉਹ ਖੰਡੇ ਦੇ ਉੱਤੇ ਚੜਾ ਦਿੱਤਾ ਉਹ ਖੰਡਾ ਨਹੀਂਗਾ ਹੁਣ ਇਹ ਗੱਲ ਜਿਹੜੀ ਇਹਨਾਂ ਨੂੰ ਚੁਪਣੀ ਏ ਤੇ ਇਹ ਜਿਹੜੀ ਪਿਆਰੋ ਨੀਲੇ ਬਾਣੇ ਦੀ ਗੱਲ ਕਰਦੇ ਸੀ ਨੀਲਾ ਬਾਣਾ ਜਿਹਨਾਂ ਨੂੰ ਬੜਾ ਚੁਪਦਾ ਸੀ ਤੇ ਖੰਡਾ ਲੱਕ ਜਿਹੜਾ ਮਰਿਆ ਆ ਪੱਬ ਚੌੜਾ ਅੱਡੀ ਚੌੜੀ ਵਿਜਲਾ ਲੱਕ ਮਰਿਆ ਹੋਇਆ ਮੈਨੂੰ ਕੋਈ ਵੀ ਸਿਆਣਾ ਵੀਰ ਇਹ ਦੱਸ ਸਕੇ ਭਾਈ ਵੀ ਇਹ ਖੰਡਾ ਕਿਸ ਤਰੀਕੇ ਦਾ ਧੰਨ ਧੰਨ ਬਾਬਾ ਦੀਪ ਸਿੰਘ ਦਾ ਖੰਡਾ ਸੀ ਜਿੰਦੇ ਨਾਲ ਜੰਗ ਹੋਈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖੰਡਾ ਜਿੰਦੇ ਨਾਲ ਅੰਮ੍ਰਿਤ ਤਿਆਰ ਕੀਤਾ ਸ੍ਰੀ ਆਨੰਦਪੁਰ ਸਾਹਿਬ ਪਿਆ ਇਹ ਜਿਹੜਾ ਖੰਡਾ ਇਹ ਵੀ ਨਹੀਂਗਾ ਜਿੱਥੇ ਭਗਵਾ ਅੱਜ ਮੰਨੇ ਨੇ ਭਗਵਾ ਰੰਗ ਇੱਥੇ ਰੁਲਾ ਪਾਇਆ ਮੈਂ ਰੁਲਾ ਪਾਇਆ ਰੋਪਣ ਨੇ ਰੁਲਾ ਪਾਇਆ ਬਾਹਰ ਬੈਠੇ ਹੋਏ ਨੇ ਵਿਚਾਰੇ ਨੇ ਬੜਾ ਰੋਲਾ ਪਾਇਆ ਪ੍ਰੀਤ ਸੈਣੀ ਮਰ ਗਿਆ ਮਾਰ ਦਿੱਤਾ ਉਹਨੇ ਰੋਲਾ ਪਾਇਆ ਹੋਰ ਜਾ ਨਿਕਾ ਪਿੰਡਾਂ ਦੇ ਵਿੱਚੋਂ ਸਿੰਘਾਂ ਨੇ ਉਹ ਰੋਲਾ ਸੁਣ ਕੇ ਆਪਣੇ ਨਿਸ਼ਾਨ ਚੜਾਉਣੇ ਸ਼ੁਰੂ ਕੀਤੇ ਪਰ ਜਿਨ੍ਹਾਂ ਨੇ ਪੰਥ ਦੇ ਨਾਂ ਤੇ ਆਪਣਾ ਘਰ ਭਰਿਆ ਲਟੇਰੇ ਲਟੂਆ ਨੇ ਉਹਨਾਂ ਨੇ ਕਦੇ ਵੀ ਸਟੇਜ ਤੇ ਬੋਲਿਆ ਨਹੀਂਗਾ ਵੀ ਇਹ ਜਿਹੜਾ ਰੰਗ ਸਾਡਾ ਨਹੀਂਗਾ ਭਲੇ ਉਹ ਆ ਰੰਗ ਚੜਾਓ ਉਹ ਬੋਲੇ ਕੀ ਬੋਲੇ ਹਰਮੰਦਰ ਸਾਹਿਬ ਨੀ ਜਿਹੜੀ ਮੀਆਂ ਮੀਰ ਤੋਂ ਨਹੀਂ ਰਖਾਈ ਉਹ ਕੌਣ ਬੋਲਿਆ ਤੁਹਾਨੂੰ ਪਤਾ ਜਿਹੜਾ ਵੱਡਾ ਪ੍ਰਚਾਰਕ ਬਹੁਤ ਵੱਡਾ ਪ੍ਰਚਾਰਕ ਘੋਂਦੇ ਇਹ ਬੜੇ ਉਹਨੂੰ 50-50000 ਰੁਪਇਆ ਦੇ ਕੇ ਘਰਾਂ ਵਿੱਚ ਬੁਲਾਉਂਦੇ ਨੇ ਸਾਡੇ ਵਰਗੇ ਇੱਥੇ ਘਰ ਵਿੱਚ ਉੱਠ ਕੇ ਹਰ ਪਿੰਡ-ਪਿੰਡ ਪ੍ਰਚਾਰ ਕਰਕੇ ਆਪਣੀ ਦਸਾਂ ਨਾਂ ਦੀ ਕਿਰਤ ਕਮਾਈ ਨੂੰ ਸਫਲਿਆ ਕਰਦੇ ਆ ਉਹ ਲੋਕ ਇੱਕ ਗਾਇਕਾਂ ਦੀ ਤਰ੍ਹਾਂ ਗਾਇਕ ਪੁਨੇ ਦੇ ਵਿੱਚ ਪੈਸਾ ਇਕੱਠਾ ਕਰਕੇ ਆਪਣਾ ਘਰ ਭਰਦੇ ਨੇ ਜਿਹੜੀ ਪਿਆਰੋਂ ਗੱਲ ਕੌਮ ਦੇ ਫਾਇਦੇ ਦੀ ਹੁੰਦੀ ਉਹ ਕਦੀ ਵੀ ਨਹੀਂ ਕਰਦੇ ਕਦੀ ਵੀ ਨਹੀਂ ਕਰਦੇ ਹੁਣ ਵੀ ਵੀਰੋ ਜਿੰਨੇ ਵੀ ਆਪਣੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਉੱਪੇ ਨੀਲਾ ਬਾਣਾ ਗੁਰੂ ਨਾਨਕ ਆਇਆ ਪਹਿਣ ਕੇ ਗੁਰੂ ਦਸਮ ਪਾਤਸ਼ਾਹ ਨੇ ਪਹਿਨਿਆ ਉਹ ਨੀਲਾ ਬਾਣਾ ਜਿਹੜਾ ਹੈ ਜਿਹੜਾ ਨੀਲਾ ਸਮਾਨ ਤੇ ਨੀਲਾ ਬਾਣਾ ਖਾਲਸੇ ਦਾ ਭਾਵ ਸਮਾਨ ਦੇ ਨਾਲ ਮਿਲਾ ਦਿੱਤਾ ਖਾਲਸੇ ਨੂੰ ਮੇਰੇ ਬਾਜਾ ਵਾਲੇ ਸ਼ੈਨਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਬਾਣਾ ਜਿਹੜਾ ਤੇ ਉਹ ਪਿਆਰੋ ਨਿਸ਼ਾਨ ਸਾਹਿਬਾਂ ਤੇ ਚੜਾਓ ਅੱਜ ਇਹਨਾਂ ਨੂੰ ਅਕਲ ਆਈ ਏ ਅੱਜ ਇਹਨਾਂ ਨੂੰ ਜਾਗ ਆਈ ਏ ਇਸ ਕਰਕੇ ਖਾਲਸਾ ਜੀ ਜਿਹੜੇ ਮੇਰੇ ਵੀਰਾਂ ਨੇ ਵੇਖ ਰਹੇ ਸੀ ਉਹਨਾਂ ਦਾ ਵੀ ਧੰਨਵਾਦ ਅੱਗੇ ਵੀ ਸ਼ੇਅਰ ਕਰੋ ਤੇ ਆਪਾਂ ਜਿਹੜਾ ਸਿੱਖ ਪੰਥ ਉਹ ਹਮਾਨ ਪੰਥੇ ਬੜਾ ਵਧੀਆ ਪੰਥੇ ਇਸ ਪੰਥ ਦੀ ਜਿਹੜੀ ਗਵਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਕਰ ਰਹੇ ਨੇ ਪਰ ਜਿਹੜੇ ਲਟੇਰੇ ਨੇ ਇਹਨਾਂ ਦੇ ਕੋਲੋਂ ਆਕਾਲ ਤਖਤ ਸਾਹਿਬੀ ਆ ਯਾਦ ਕਰਾਉਣਾ ਤੇ ਗੁਰੂ ਕੇ ਪਿਆਰੋ ਪੰਥ ਦੀ ਮਰਜ਼ਾਦਾ ਵੀ ਉਹ ਯਾਦ ਕਰਾਉਣੀ ਏ ਇੱਕ ਗੱਲ ਹੋਰ ਮੈਂ ਕਹਦਾ ਜਿਹੜੇ ਮੇਰੇ ਵੀਰ ਸੁਣ ਰਹੇ ਨੇ ਜ਼ਰੂਰ ਅੱਗੇ ਛੇਅਰ ਕਰ ਦਿਅ ਜੇ ਤੁਹਾਡੇ ਅੱਗੇ ਬੇਨਤੀ ਏ ਇਹ ਗੱਲਾਂ ਮੇਰੇ ਵਰਗਾ ਘਰ ਚ ਬੋਲਦਾ ਤੇ ਕਹਿ ਦਿੰਦੇ ਨੇ ਯਾਰ ਇਹ ਘਰ ਚ ਬੈਠਾ ਪੱਠੇ ਪਾਉਣ ਵਾਲਾ ਬੰਦਾ ਹੈ ਭਾਵੇਂ ਪੱਠੇ ਪਾਉਣ ਵਾਲਿਆਂ ਪੰਥ ਦੇ ਦਰਦੀਆਂ ਜਦ ਕੋਈ ਵੱਡਾ ਮਗਰਮਚ ਬੋਲਦਾ ਪੰਥ ਨੂੰ ਖਾਣ ਵਾਲਾ ਉਹਦੀ ਗੱਲ ਬੜੀ ਮੰਨੀ ਜਾਂਦੀ ਏ ਉਹਦੇ ਪਿੱਛੇ ਬੜਾ ਲੱਗਿਆ ਜਾਂਦਾ ਹੁਣ ਇੱਕ ਗੱਲ ਹੋਰ ਕਹਿਣਾ ਇਹਨਾਂ ਨੂੰ ਪੰਜ ਸਿੰਘ ਸਾਵਾਂ ਨੇ ਜਿਨ੍ਹਾਂ ਨੇ ਫੈਸਲਾ ਲਿਆ ਦਰਬਾਰ ਸਾਹਿਬ ਦੇ ਵਿੱਚ ਦੋਰਾ ਨਹੀਂ ਪੜਿਆ ਜਾਂਦਾ ਜਕਾਰਾ ਨਹੀਂ ਲੱਗਦਾ ਕਥਾ ਨਹੀਂ ਹੁੰਦੀ ਉਹ ਵੀ ਬਹਾਲ ਹੋਣੀ ਚਾਹੀਦੀ ਉੱਥੇ ਕਥਾ ਤੇ ਦੋਰਾ ਜਿਹੜਾ ਹੈ ਉਹ ਜ਼ਰੂਰੀ ਹੈ ਉਸ ਤੇ ਵੀ ਫੈਸਲਾ ਲੈਣ ਫਿਰ ਤਾਂ ਇਹ ਸਵਾਦ ਇਹ ਗੁਰੂ ਕੇ ਪਿਆਰੋ ਸਾਡੀ ਗੁਰੂ ਘਰਾਂ ਦੀ ਇਮਰਜ਼ਾਦਾ ਦੇ ਨਾਲ ਬੜਾ ਵੱਡਾ ਖਲਵਾੜ ਕੀਤਾ ਜਾ ਰਿਹਾ ਸੀ ਅੱਜ ਪਿੰਡਾਂ ਦੇ ਵਿੱਚੋਂ ਪਿਆਰੋ ਰਛਾਵ ਨੂੰ ਸੋਲਾ ਸਾਹਿਬ ਜੀ ਦੀ ਬਾਣੀ ਕੀਰਤਨ ਸੋਲਾ ਉਹ ਪੜਦੇ ਉਹ ਵੀ ਬੰਦ ਕਰਾਤਾ ਹੋਰ ਇਹ ਸ਼ਰਮਣੀ ਕਮੇਟੀ ਦੇ ਲੱਛਣ ਨੇ ਇਸ ਕਰਕੇ ਜਾਗੋ ਉਹਨਾਂ ਨੂੰ ਜਰੂਰ ਪੜਿਆ ਕਰੋ ਬਾਣੀ ਨਾਲ ਜੁੜੋ ਨੀਲੇ ਵਾਲੇ ਨਾਲ ਜੁੜੋ ਇੰਨੀਆਂ ਕੋਈ ਬੇਨਤੀਆਂ ਕਰਦੇ ਫਤਿਹ ਬੁਲਾਉਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅੱਜ ਨਹੀਂ ਜੇ ਬੋਲਦੇ ਸ਼੍ਰੋਮਣੀ ਕਮੇਟੀ ਵਾਲੇ ਤਾਂ ਕਦੋਂ ਬੋਲਣਗੇ ਜੋ ਅਕਾਲ ਤਖਤ ਦਾ ਅਖੌਤੀ ਜ਼ਥੇਦਾਰ ਆ ਧਾਮੀ ਆ ਆਹ ਬਾਦਲ ਟੋਲਾ ਜੋ ਕਾਲੀ ਕਹਾਉਂਦੇ ਨੇ ਇਹ ਅੱਜ ਬੋਲਣਗੇ ਨਹੀਂ ਬਈ ਭਾਈ ਤੈਂ ਜੁੱਤੀ ਕਿਉ ਲਾਈ ਆ ਪਟਿਆਲੇ ਵਾਲਿਆਂ ਦੇ ਝੰਡੇ ਤੇ ਇਹ ਝੰਡਾ ਤਾਂ ਅਸੀਂ ਗੁਰਦੁਆਰਿਆਂ 'ਚ ਚੜਾਇਆ ਇਹ ਝੰਡਾ 1930 ਤੋਂ ਚੜਦਾ ਆ ਰਿਹਾ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਭ ਉਤਾਰਿਆ ਤੇ ਫਿਰ ਇਹ ਝੰਡਾ ਚੜਾਇਆ ਹੁਣ ਅਸੀਂ ਪੀਲੇ ਰੰਗ ਦੀ ਗੱਲ ਕਰਦੇ ਆ ਉਹ ਪੀਲਾ ਰੰਗ ਜੋ ਪਟਿਆਲੇ ਵਾਲਿਆਂ ਨੇ ਦਿੱਤਾ ਸੀ ਉਹ ਝੰਡਾ ਜਿਹੜਾ ਪਟਿਆਲੇ ਵਾਲਿਆਂ ਨੇ ਦਿੱਤਾ ਸੀ ਉਹੀ ਚੜਦਾ ਆ ਰਿਹਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਭ ਉਤਾਰ ਦਿੱਤਾ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਗੁਰੂ ਦੀਏ ਸੰਗ ਤੇ ਤੁਸੀਂ ਵੀ ਦਰਸ਼ਨ ਕਰ ਲਓ ਤੁਹਾਨੂੰ ਦਿਖਾ ਰਹੇ ਹਾਂ ਗੁਰੂ 10ਵੇਂ ਪਾਸਾ ਦੇ ਖੰਡੇ ਦੇ ਵੀ ਦਰਸ਼ਨ ਕਰ ਲਓ ਉਹ ਵੀ ਦਿਖਾ ਰਹੇ ਆ ਟੀਵੀ ਦੀ ਸਕਰੀਨ ਤੇ ਪਰ ਇਹਨਾਂ ਕੰਜਰਾਂ ਨੇ ਆ ਕਰਤੂਤ ਕੀਤੀ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਚੜ੍ਹਾ ਦਿੱਤਾ ਅੱਜ ਕੰਜਰਾਂ ਦੇ ਝੰਡੇ ਤੇ ਜੁੱਤੀ ਲਾਈ ਆ ਇਹ ਗੁਰਦੁਆਰਿਆਂ ਚ ਚੜਾਇਆ ਹੋਇਆ ਜੇ ਅੱਜ ਕਾਲ ਤੱਕ ਦਾ ਜਥੇਦਾਰ ਨਹੀਂ ਬੋਲਦਾ ਤਾਂ ਬੋਲੂਗਾ ਕਦੋਂ ਜੇ ਬਾਦਲ ਟੋਲਾ ਅੱਜ ਨਹੀਂ ਬੋਲਦਾ ਤਾਂ ਬੋਲੂਗਾ ਕਦੋਂ ਫੇਰ ਤਾਂ ਮਤਲਬ ਇਹੀ ਕਹਿ ਸਕਦੇ ਆ ਕਿ ਇਹ ਜਿਉਂਦੇ ਹੀ ਮਰਦੇ ਨੇ ਮਰੇ ਹੋਏ ਨੇ ਤਾਂ ਨਹੀਂ ਬੋਲਦੇ ਇਹ ਨਹੀਂ ਬੋਲਣਗੇ ਤੇ ਕੌਣ ਬੋਲੂਗਾ ਇਹਨਾਂ ਦਾ ਫਰਜ ਬਣਦਾ ਇਹਨਾਂ ਦੀ ਡਿਊਟੀ ਬਣਦੀ ਆ ਇਹ ਝੰਡਾ ਗੁਰਦੁਆਰਿਆਂ ਚ ਚੜਾਇਆ ਹੋਇਆ ਇਹ ਝੰਡੇ ਤੇ ਜੁੱਤੀ ਲਾਈ ਗਈ ਆ ਕਿਉਂ ਲਾਈ ਗਈ ਆ ਕਿਉਂ ਨਹੀਂ ਇਹ ਬੋਲਦੇ ਕਿਉਂ ਨਹੀਂ ਇਹ ਸਪਸ਼ਟੀਕਰਨ ਦਿੰਦੇ ਕਿ ਜੁੱਤੀ ਕਿਉਂ ਲਾਈ ਆ ਕਿਉਂ ਨਹੀਂ ਇਹ ਝੰਡੇ ਬਾਰੇ ਦੱਸਦੇ ਸਾਡੇ 10ਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜਿਹੜਾ ਥੱਲਿਓਂ ਚੌੜਾ ਉੱਤੋਂ ਚੌੜਾ ਜੋ ਗੋਮਟਾਂ ਤੇ ਰਮਾਲਿਆਂ ਤੇ ਥੋਂ-ਥੋਂ ਚਿਪਕਾ ਦਿੱਤਾ 1930 ਤੋਂ ਬਾਅਦ ਇਹਨਾਂ ਪਾਪੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਗੰਦ ਨੂੰ ਕੌਣ ਧਾਰੂਗਾ ਕੋਈ ਬੋਲੂ ਕੋਈ ਬਲਵਾਊਗਾ ਕਿੰਨੇ ਟੀਵੀ ਚੈਨਲ ਨੇ ਦੁਨੀਆ ਤੇ ਕਿੰਨੇ ਰੇਡੀਓ ਸਟੇਸ਼ਨ ਨੇ ਕਿੰਨੇ ਕਹਿੰਦੇ ਨੇ ਅਸੀਂ ਪੰਥਕਾ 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 ਜੇ ਪੰਥਕੋ ਤੇ ਹੁਣ ਨਹੀਂ ਬੋਲਦੇ ਫਿਰ ਕਦੋਂ ਬੋਲਾਂਗੇ ਜੁੱਤੀ ਲਈ ਆ ਬੋਲੋ ਕੋਸੋ ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ 90 ਸਾਲ ਪਹਿਲਾਂ ਅ 2 1930 ਦੇ ਵਿੱਚ ਜਿਹੜੀ ਇੱਕ ਰਹਿਤ ਮਰਜ਼ਾਦਾ ਜਿਹੜੀ ਹੈ ਬਣਾਈ ਗਈ ਸੀ ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ ਸਾਰੀਆਂ ਸਿੱਖ ਜਥੇਬੰਦੀਆਂ ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਇਹ ਪ੍ਰਵਾਨਤ ਕੀਤੀ ਗਈ ਸੀ ਗੁਰੂ ਦੀਏ ਸੰਗ ਤੇ ਬੜਾ ਦੁੱਖ ਹੋ ਰਿਹਾ ਜਿਹੜੇ ਸ਼ਬਦ ਸਾਨੂੰ ਨਹੀਂ ਬੋਲਣੇ ਚਾਹੀਦੇ ਅੱਜ ਉਹ ਵੀ ਬੋਲਣੇ ਪੈਣੇ ਨੇ ਕਿਉਂਕਿ ਇਹ ਅੱਗਿਓਂ ਬੋਲਦੇ ਨਹੀਂ ਤਾਂ ਬੋਲਣੇ ਪੈਣੇ ਨੇ ਸਾਡੇ ਗੁਰੂਆਂ ਨੇ ਕਿੱਡੀਆਂ-ਕਿੱਡੀਆਂ ਕੁਰਬਾਨੀਆਂ ਕੀਤੀਆਂ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਜਿਨ੍ਹਾਂ ਨੇ ਮਹਾਰਾਜਾ ਅਨਜੀਤ ਸਿੰਘ ਦਾ ਰਾਜ ਬਰਬਾਦ ਕੀਤਾ ਅੱਜ ਉਹਨਾਂ ਦੇ ਲੋਗੋ ਨੂੰ ਇਹ ਖੰਡਾ ਦੱਸਦੇ ਨੇ ਜੋ ਅਖੌਤੀ ਜ਼ਥੇਦਾਰ ਆ ਦੋਨਾਂ ਨੂੰ ਇਹ ਸਬਦ ਬੋਲਦੇ ਆ ਕਿ ਜੇ ਤੁਸੀਂ ਸੱਚ ਮੋਚੋ ਦੋ ਮਾਂ ਪਿਓ ਦੇ ਹੋ ਹਰਾਮ ਦੇ ਨਹੀਂ ਹੈਗੇ ਤਾ ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ ਸੰਗਤ ਨੂੰ ਕਿ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਪਾਪਿਓ ਜਿਹੜਾ ਤੁਸੀਂ ਰਮਾਲਿਆਂ ਤੇ ਥੋਕ ਦਿੱਤਾ ਆ ਝੰਡਿਆਂ ਦੇ ਉੱਤੇ ਚੁਪਕਾ ਦਿੱਤਾ ਆ ਉੱਤੇ ਜਿਹਦੇ ਜੁੱਤੀ ਲਾਈ ਆ ਇਹ ਵੀ ਗੱਲ ਕਰਦੇ ਆ ਆ ਦੂਜੇ ਪਾਸੇ ਸ੍ਰੀ ਗੁਰੂ 10ਵੇਂ ਪਾਸਾ ਦਾ ਖੰਡਾ ਵੀ ਦਿਖਾ ਰਹੇ ਆ ਤੇ ਨਿਸ਼ਾਨ ਸਾਹਿਬੀ ਦਿਖਾ ਰਹੇ ਆ ਜਿਹੜਾ ਕਾਲ ਤੱਕ ਸਭ ਤੋਂ ਪਹਿਲਾਂ ਸੋਭਤ ਹੁੰਦਾ ਸੀ ਚੜਿਆ ਹੋਇਆ ਸੀ 1930 ਤੋਂ ਪਹਿਲਾਂ ਇਸ ਨੇ ਅੱਜ ਖੁਦ ਬੋਲਿਆ ਕਿ ਜੀ ਉਸ ਵੇਲੇ ਪਰੰਪਰਾ ਬਣਾਈ ਗਈ ਸੀ ਉਹੀ ਪਰੰਪਰਾ ਨੂੰ ਅੱਗੇ ਲੈ ਕੇ ਜਾਣ ਗੁਰਦੁਆਰੇ ਦੀਆਂ ਕਮੇਟੀਆਂ ਦੁਨੀਆ ਤੇ ਇਹਨੇ ਬੋਲਿਆ ਕਿ 1930 ਦੇ ਵਿੱਚ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਜਿਹੜਾ ਨਿਸ਼ਾਨ ਸਾਹਿਬ ਕਾਲ ਤੱਕ ਸਭ ਤੋਂ ਚੜਿਆ ਹੋਇਆ ਦਸਵੇਂ ਪਾਸ਼ਾ ਦਾ ਜਿਹਦੇ ਉੱਤੇ ਕਿਰਪਾਨ ਆ ਵਿਚਾਲੇ ਢਾਲ ਆ ਥੱਲੇ ਕਟਾਰ ਆ ਇਹ ਲੋਕਾਂ ਨੂੰ ਪੜਕਾਉਂਦਾ ਮਤਲਬ ਉਹ ਪੜਕਾਉਂਦਾ ਕਿ ਨੌਜਵਾਨਾਂ ਨੂੰ ਕਹਿੰਦਾ ਕਿ ਸ਼ਸਤਰ ਚੱਕੋ ਇਸ ਨੂੰ ਤਾਰ ਦੇਣਾ ਚਾਹੀਦਾ ਇਹ ਸਿੱਖ ਜਥੇਬੰਦੀਆਂ ਨੇ ਫੈਸਲਾ ਲਿਆ ਉਹ ਸਿੱਖ ਜਥੇਬੰਦੀਆਂ ਭਲਾ ਕਿਹੜੀਆਂ ਸੀ ਨਹਿਰੂ ਮਾਸਟਰ ਤਾਰਾ ਚੰਦ ਜੋ ਤਾਰਾ ਸਿੰਘ ਬਣਾ ਕੇ ਸਿੱਖਾਂ ਦਾ ਲੀਡਰ ਬਣਾ ਕੇ ਨਹਿਰੂ ਨੇ ਕੰਜਰ ਨੇ ਪੇਸ਼ ਕੀਤਾ ਸੀ ਫਿਰ ਉਸ ਤੋਂ ਬਾਅਦ ਪਟਿਆਲੇ ਵਾਲੇ ਰਾਜੇ ਜਿਨ੍ਹਾਂ ਨੇ ਜਿਨ੍ਹਾਂ ਦੀ ਫੌਜ ਨੇ ਹਰੀ ਸਿੰਘ ਨਲਗੋੜ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ ਸ਼ਹੀਦ ਕਰ ਦਿੱਤਾ ਸੀ ਕਿਉਂਕਿ ਉਸ ਤੋਂ ਬਾਅਦ ਫਿਰ ਮਹਾਰਾਜਾ ਅਨਜੀਤ ਸਿੰਘ ਨੂੰ ਜ਼ਹਿਰ ਦਿੱਤੀ ਮਜੀਠੀਆਂ ਨੇ ਉਹ ਬਹੁਤ ਨੇੜੇ ਸੀ ਮਹਾਰਾਜਾ ਅਨਜੀਤ ਸਿੰਘ ਦੇ ਉਹ ਤੋਂ ਬਾਅਦ ਮਹਾਰਾਜਾ ਅਨਜੀਤ ਸਿੰਘ ਦਾ ਤਾਂ ਭੋਗ ਪਾਤਾ ਰਾਜ ਖਤਮ ਕਰ ਦਿੱਤਾ ਇਨਾਂ ਦੇ ਰਾਜਪਾਗ ਉਵੇਂ ਹੀ ਚੱਲਦੇ ਰਹੇ ਪਟਿਆਲੇ ਵਾਲਿਆਂ ਦੇ ਇਹਨਾਂ ਨੇ ਫਿਰ ਸਕੀਮ ਬਣਾਈ ਕਿ ਗੁਰੂਆਂ ਦਾ ਨਿਸ਼ਾਨ ਸਭ ਵੀ ਤਾਰਿਆ ਜਾਵੇ ਲੋਕਾਂ ਨੂੰ ਸ਼ਸਤਰਾਂ ਬੰਨਿਓ ਸੰਗਤ ਨੂੰ ਹਟਾਇਆ ਜਾਵੇ ਹਟਾ ਦਿੱਤਾ ਇਹ ਕਾਮਯਾਬ ਹੋ ਗਈ ਅੱਜ ਪੂਰੀ ਦੁਨੀਆ ਤੇ ਹਰ ਇੱਕ ਗੁਰਦੁਆਰੇ ਚ ਪਟਿਆਲੇ ਵਾਲੇ ਲੁੱਚੀਆਂ ਦਾ ਕੰਜਰਾਂ ਦਾ ਝੰਡਾ ਚੜਿਆ ਹੋਇਆ ਕੰਜਰਾਂ ਦਾ ਹੀ ਲੋਗੋ ਲੱਗਿਆ ਹੋਇਆ ਲੋਕਾਂ ਨੇ ਗੱਡੀਆਂ ਚ ਕਿੱਥੇ ਕਿੱਥੇ ਚਿਪਕਾ ਦਿੱਤਾ ਕਿਉਂਕਿ ਲੋਕਾਂ ਨੂੰ ਤਾਂ ਆਮ ਸੰਗਤ ਨੂੰ ਤਾਂ ਪਤਾ ਹੀ ਨਹੀਂ ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਇਹਨਾਂ ਨੇ ਕਾਰ ਸੇਵਾ ਤੇ ਨਾਂ ਤੇ ਗੁਮਟਾਂ ਤੇ ਚਪਕਾਤਾ ਰਮਾਲਿਆਂ ਤੇ ਚਪਕਾਤਾ ਕਿੱਥੇ ਕਿੱਥੇ ਨਹੀਂ ਚਪਕਾਇਆ ਜੋ ਥੱਲਿਓਂ ਚੌੜਾ ਉੱਤੋਂ ਚੌੜਾ ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ ਇਨੂੰ ਖੰਡਾ ਦੱਸਦੇ ਨੇ ਪਰ ਇਹ ਖੰਡਾ ਨਹੀਂ ਹੈ ਜਾਇ ਲੋਗੋ ਆ ਪਟਿਆਰੇ ਵਾਲੇ ਕੰਜਰਾਂ ਦਾ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਖੰਡਾ ਸਾਨੂੰ ਦਿਖਾ ਰਹੇ ਆ ਦਰਸ਼ਨ ਕਰਾ ਰਹੇ ਆ ਜੋ ਸਿੰਘ ਦੇ ਹੱਥ ਚ ਫੜਿਆ ਹੋਇਆ ਇਸ ਨੂੰ ਤਾਂ ਚੰਗੀ ਤਰ੍ਹਾਂ ਨਾ ਪਤਾ ਜਿਹੜਾ ਅਕਾਲ ਤਖਤ ਦਾ ਖੌਫੀ ਜੱਥੇਦਾਰ ਹੈ ਇਹ ਕਿਉਂਕਿ ਇਹ ਤਾਂ ਅਨੰਦਪੁਰ ਸਾਹਿਬ ਤੋਂ ਹੀ ਆਇਆ ਪੰਜਾ ਪਿਆਰਿਆਂ ਦੇ ਧੋਤੀਆਂ ਪਵਾ ਕੇ ਉਹੀ ਇਹ ਪਾਪੀ ਆ ਆਰਐਸ ਦਾ ਏਜੰਟ ਇਹ ਹੁਣ ਅੱਜ ਕਿਹੜੀਆਂ ਗੱਲਾਂ ਕਰਦੇ ਨੇ ਕਿਹੜੇ ਕਲਰਾਂ ਦੀਆਂ ਗੱਲਾਂ ਕਰਦੇ ਨੇ ਪਾਪੀ ਇਹਨਾਂ ਨੇ ਸਾਰਾ ਕੁਝ ਇਤਿਹਾਸ ਨੂੰ ਤਬਾਹ ਕਰ ਦਤਾ ਪਰ ਤਬਾਹ ਇਹ ਹੋ ਗਏ ਨੇ ਇਹ ਬਰਬਾਦ ਹੋ ਗਏ ਨੇ ਉੱਜੜ ਗਏ ਨੇ ਇਹ ਕਿਉਂਕਿ ਐਡੇ ਸ਼ਬਦ ਗੰਦੇ ਬੋਲੇ ਜਾਣ ਬੰਦਾ ਅਣਖ ਨਾਲ ਮਾਰ ਹੀ ਜਾਂਦਾ ਖੁਦ ਹੀ ਮਰ ਜਾਂਦਾ ਕਿ ਯਾਰ ਹਰਾਮ ਦਾ ਬਹੁਤ ਵੱਡੀ ਗੱਲ ਆ ਇਹਨਾਂ ਨੂੰ ਫੇਰ ਬੋਲਦੇ ਆ ਕਿ ਜੇ ਤੁਸੀਂ ਦੋ ਮਾਪਿਓ ਦੇਓ ਤਾਂ ਇਸ ਗੱਲ ਦਾ ਜਵਾਬ ਸੰਗਤ ਨੂੰ ਜ਼ਰੂਰ ਦੇਵੋ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜਿਹੜਾ ਤੁਸੀਂ ਅੱਜ ਥਾਂ ਥਾਂ ਰਮਾਲਿਆਂ ਤੇ ਠੋਕਿਆ ਹੋਇਆ ਗੁੰਮਟਾਂ ਤੇ ਠੋਕਿਆ ਹੋਇਆ ਆ ਜਿਹੜਾ ਝੰਡਾ ਚੜਿਆ ਹੋਇਆ ਪਟਿਆਲੇ ਵਾਲੇ ਕੰਜਰਾਂ ਦਾ ਇਹਨੂੰ ਕਿਉਂ ਪ੍ਰਚਲਿਤ ਕੀਤਾ ਇਹਨੂੰ ਕਿਉਂ ਪ੍ਰਚਲਿਤ ਕੀਤਾ 1930 ਤੋਂ ਬਾਅਦ ਦੇ ਵਿੱਚ ਗੁਰੂਦੀਏ ਸੰਗਤੇ ਤੁਹਾਡੇ ਸਾਹਮਣੇ ਲਲਕਾਰ ਕੇ ਇਹ ਕੰਜਰ ਖੁਦ ਬੋਲ ਰਿਹਾ ਪਰ ਗੁਰੂਦੀਏ ਸੰਗਤੇ ਵਿਰੋਧ ਕਰੋ ਹੁਣ ਇਸ ਪਾਪੀ ਨੂੰ ਬੋਲਦੇ ਆ ਜੋ ਆ ਕਾਲ ਤੱਕ ਦਾ ਅਖੌਤੀ ਜੱਥੇਦਾਰ ਆ ਕਿ ਜੱਥੇਦਾਰ ਤੂੰ ਬਣਿਆ ਹੋਇਆ ਇਹਦੇ ਉੱਪਰ ਲਾਈ ਆ ਜੁੱਤੀ ਜੁੱਤੀ ਤੂੰ ਬੋਲਦਾ ਇਹਨੂੰ ਖੰਡਾ ਪਟਿਆਲੇ ਵਾਲਿਆਂ ਦਾ ਇਹਦੇ ਉੱਪਰ ਜੁੱਤੀ ਲਾਈ ਆ ਕੋਸਤਾ ਬੋਲ ਥੋੜੀ-ਮੋਤੀ ਤਾਂ ਸ਼ਰਮ ਖਾ ਨਿਸ਼ਾਨ ਸਾਹਿਬ ਬਾਰੇ ਬੋਲ ਇਹ ਜਿਹੜੇ ਲੋਗੋ ਆ ਲੋਗੋ ਬਾਰੇ ਬੋਲ ਗੁਰੂਆਂ ਦੇ ਖੰਡੇ ਦੀ ਗੱਲ ਤਾਂ ਕੀ ਕਰਨੀ ਆ ਕੰਜਰਾ ਨਿਸ਼ਾਨ ਸਾਹਿਬ ਦੀ ਗੱਲ ਤਾਂ ਕੀ ਕਰਨੀ ਆ ਓਏ ਪਾਪੀਆਂ ਤੁਸੀਂ ਤਾਂ ਐਡੇ ਵੱਡੇ ਕਿਰਤ ਘਾਣੋ ਐਡੇ ਵੱਡੇ ਕਰਕੇ ਹੋਇਓ ਮੁਗਲਾਂ ਤੋਂ ਵੱਧ ਕੇ ਵੱਡੇ ਮੁਗਲ ਤੁਸੀਂ ਹੋ ਅੱਜ ਜਿਨ੍ਹਾਂ ਨੇ ਇਤਿਹਾਸ ਨੂੰ ਤਬਾਹ ਕੀਤਾ ਮੁਗਲਾਂ ਤੋਂ ਕਿਤੇ ਵੱਧ ਕੇ ਹੋ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੁਸੀਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਹੀ ਗੁਰਦੁਆਰਿਆਂ ਚ ਉਤਾਰ ਦਿੱਤਾ ਤੁਹਾਡਾ ਬੇੜਾ ਬਹਿਜੇ ਤੁਹਾਡਾ ਸਤਿਆਨਾਸ਼ ਹੋ ਜੇ ਪਾਪੀਓ ਤੁਸੀਂ ਗੁਰੂਆਂ ਦਾ ਨਿਸ਼ਾਨ ਸਾਹਿਬ ਹੀ ਤਾਰ ਦਿੱਤਾ ਅੱਜ ਕੋਈ ਹੈ ਦੁਨੀਆ ਤੇ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਵਿੱਚ ਕੋਈ ਜਿੰਦਾ ਜਾਗਦਾ ਜਿਹੜਾ ਬੋਲੇਗਾ ਗੱਲ ਕਰੇਗਾ ਸ੍ਰੀ ਗੁਰੂ 10ਵੇਂ ਪਾਤਸ਼ਾਹ ਦੇ ਪਵਿੱਤਰ ਨਿਸ਼ਾਨ ਸਾਹਿਬ ਦੀ ਕਿਉਂ ਕਿਉਂ ਤਾਰਿਆ ਸੀ ਕਾਲ ਤੱਕ ਸਾਹਿਬ ਤੋਂ ਆਹ ਤੁਹਾਨੂੰ ਫੋਟੋਆਂ ਦਿਖਾ ਰਿਆਂ ਥੱਲੇ ਵੀਡੀਓ ਦੇ ਵਿੱਚ ਵੀਡੀਓ ਵੀ ਉਸ ਸਮੇਂ ਦੀ ਹੈਗੀ ਆ ਬਲੈਕ ਐਂਡ ਵਾਈਟ ਥੱਲੇ ਦਿਖਾ ਰਿਆਂ ਨਾਲ ਨਾਲ ਤੇ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ ਇਹ ਸਾਡੇ ਗੁਰੂਆਂ ਦਾ ਨਿਸ਼ਾਨ ਸਾਬ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਪਰ ਇਹਨਾਂ ਨੇ ਤਾਰ ਦਿੱਤਾ ਨੀਲੇ ਕਲਰ ਦਾ ਸੀ ਪਹਿਲਾਂ ਇਹਨਾਂ ਨੇ ਕੰਜਰਾਂ ਨੇ ਚਿੱਟੇ ਕਲਰ ਕੀਤੇ ਚਿੱਟੇ ਕਲਰ ਦੇ ਵਿੱਚ ਲੋਕ ਨਾ ਬੋਲੇ ਫਿਰ ਬਾਅਦ ਦੇ ਵਿੱਚ ਰਹਿ ਕਰਕੇ ਸਾਰੇ ਕੁੱਤੇ ਇਕੱਠੇ ਹੋ ਕੇ ਗੁਰੂਆਂ ਦੇ ਇਨਸਾਨ ਸਾਹਿਬ ਨੂੰ ਹੀ ਤਾਰ ਦਿੱਤਾ ਕਹਿੰਦੇ ਜੀ ਇਹ ਢਕਾਉਂਦਾ ਇਹ ਸਖਤਰ ਚੱਕਣ ਲਈ ਕਹਿੰਦਾ ਆ ਇੱਕ ਲੋਗੋ ਪਟਿਆਲੇ ਵਾਲਿਆਂ ਦਾ ਲਾ ਦਿੱਤਾ ਅੱਜ ਲੋਗੋ ਨੂੰ ਲੋਕ ਖੰਡਾ ਦੱਸਦੇ ਨੇ ਪਰ ਕਿਵੇਂ ਝੂਲਦੇ ਰਹਿਣਗੇ ਪੰਥ ਦੇ ਇਨਸਾਨ ਕਹਿੰਦੇ ਝੂਲਦੇ ਇਨਸਾਨ ਰਹਿਣ ਪੰਥ ਮਹਾਰਾਜ ਕੇ ਪੰਥ ਮਹਾਰਾਜ ਦੇ ਤਾਂ ਇਨਸਾਨ ਸਾਹਿਬ ਤੁਸੀਂ ਇਤਾਰ ਦਿੱਤੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾ ਦਿੱਤੇ ਉਹਨਾਂ ਨੂੰ ਤੁਸੀਂ ਇਨਸਾਨ ਸਾਹਿਬ ਬਣਾਈ ਫਿਰਦੇ ਹੋ ਤੁਹਾਡਾ ਭਲਾ ਕਿਵੇਂ ਹੋਊਗਾ ਇਹ ਵਿਚਾਰ ਜ਼ਰੂਰ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ